ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਧਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਰਵਣ ਭਾਈ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਤਾਜ਼ੀ ਸੂਈ ਆ ਤੇ ਇੱਕ ਗੱਭਣ ਆ। ਦੋਵੇਂ ਜਿਹੜੀਆਂ ਜਰਸੀ ਕਰੋਸ 'ਚ ਚੰਗੀ ਫੈਟ ਵਾਲੀਆਂ ਜਿਹੜੀਆਂ ਦੋਵੇਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹਰਪ੍ਰੀਤ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ ਜੀ।
ਤੇ ਵੇਖ ਗਿਆ ਪਹਿਲਾ ਮਾਲ ਫਿਰ?
ਮੈਂ ਨਾ ਵੀਰ ਜੀ ਉਦੋਂ ਦੇ ਮਿੰਟ ਹੀ ਲੱਗਾ ਕਿ ਸਾਢੇ ਨੌ ਵੇਚ ਗਿਆ ਸਾਰੇ ਮਾਲ, ਮਗਰੋਂ ਫੇਰ ਲੈ ਗਏ।
ਅੱਛਾ, ਠੀਕ ਹੈ, ਅੱਠ ਕੁ ਵਜੇ ਵੀਡੀਓ ਪਈ ਸੀ ਤੁਹਾਡੀ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਅੱਜ ਦੋ ਹੀ ਆ ਫਿਰ?
ਅੱਜ ਦੋ ਹੀ ਆ ਵੀਰ ਜੀ, ਇੱਕ ਗੱਭਣ ਆ ਤੇ ਇੱਕ ਸੂਈ ਜੇ ਤਾਜੀ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀਏ ਆਪਣਾ।
ਸਰਵਣ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਪਿੰਡ ਪੱਧਰੀ, ਨੂਰਪੁਰ ਪੱਧਰੀ, ਘਰਿੰਡੇ ਤੋਂ ਮੁੜ ਕੇ ਜੀ, ਅਟਾਰੀ ਲਾਗੇ
ਹਾਂਜੀ। ਨੂਰਪੁਰ ਪੱਧਰੀ ਹੈ ਨਾ? ਘਰਿੰਡੇ ਲਾਗੇ, ਅਟਾਰੀ ਲਾਗੇ ਹਨਾ? ਅਟਾਰੀ ਬਾਰਡਰ, ਬਾਘਾ ਬਾਰਡਰ ਇੱਥੋਂ ਬਿਲਕੁਲ ਲਾਗੇ ਹੀ ਆ ਹਨਾ?
ਲਾਗੇ ਹੀ ਹੈ ਜੀ, ਚਾਰ ਪੰਜ ਕਿਲੋਮੀਟਰ ਤੇ ਜੀ।
ਠੀਕ ਹੈ ਜੀ, ਤੇ ਫੋਨ ਨੰਬਰ ਇਹ ਬੋਲ ਦਿਓ ਇੱਕ ਵਾਰੀ।
ਹਾਂਜੀ। ਪਚਾਨਵੇਂ ਨੌ ਅਠਾਈ ਸਤਾਰਾਂ ਪੰਜ ਇਕਤਾਲੀ।
ਹਾਂਜੀ। ਠੀਕ ਹੈ, ਤੇ ਪਹਿਲਾਂ ਗੱਭਣ ਦਿਖਾ ਦਈਏ ਆਪਾਂ ਫਿਰ।
ਹਾਂਜੀ ਹਾਂਜੀ, ਗੱਭਣੋਂ ਖਾ ਦਈਏ ਜੀ।
ਗੱਭਣ ਦੇ ਥਣ ਤੁਹਾਨੂੰ ਪਹਿਲਾਂ ਦਿਖਾਈਏ। ਥਣ ਬੜਾ ਲਾਜਵਾਬ ਆ, ਆਹ ਦੇਖ ਸਕਦੇ ਤੇ ਥਣ ਅਜੇ ਤਿਆਰ ਹੋਣਾ ਵਾ ਜੀ ਇਹਨੇ ਹੋਰ। ਬਹਿਣੀ ਵਾਲੇ ਪਾਸੇ ਤੋਂ ਵੀ ਥਣ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ, ਕਾਫੀ ਪਿਆਰਾ ਥਣ ਆ ਜਿਹੜਾ ਇਹਦੇ ਕੋਲ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹਦਾ ਵੀਰ ਜੀ ਦੂਜਾ ਸੂਆ ਜੀ।
ਦੂਸਰਾ ਸੂਆ ਹੈ।
ਹਾਂਜੀ ਵੀਰ ਜੀ, ਬਾਰਾਂ ਤੇਰਾਂ ਲੀਟਰ ਤੇ ਚੌਦਾਂ ਚਵਾਈ ਜਾਊਗੀ,
ਤੇ ਕਿੰਨੇ ਕੁ ਦੁੱਧ ਵਾਲੀ ਜੇ? ਅੱਛਾ, ਬਾਰਾਂ ਤੋਂ ਚੌਦਾਂ ਦੇ ਵਿੱਚ ਜਿਹੜਾ ਚਵਾਈ ਜਾਊਗੀ।
ਚਵਾਈ ਜਾਊਗੀ
ਕਿੰਨਾ ਕੁ ਲੈ ਜਾਊਗੀ ਟਾਈਮ?
ਵੀਰ ਜੀ, ਦੋ ਚਾਰ ਦਿਨ ਲੈ ਜਾਊਗੀ, ਦੋ ਚਾਰ ਦਿਨ ਲੈ ਜਾਊ ਵੀਰ ਜੀ।
ਅੱਛਾ, ਦੋ ਚਾਰ ਦਿਨ ਲੈ ਜਾਊਗੀ। ਠੀਕ ਹੈ, ਤੋਰੋ ਇੱਕ ਵਾਰੀ ਨੂੰ।
ਲਓ ਵੀਰ ਜੀ।
ਬਾਕੀ ਆ ਦੇਖ ਸਕਦੇ ਜੇ ਥੱਲੇ ਚੰਗੀ ਤਿਆਰ ਹੁੰਦੀ ਹੈ, ਅਜੇ ਤਿਆਰ ਹੋਣਾ ਵਾ ਜੀ ਇਹਨੇ ਹੋਰ। ਬਾਕੀ ਇਹ ਕਿ ਥਣ ਬੜਾ ਲਾਜਵਾਬ ਹੈ ਜਿਹੜਾ ਇਹਦੇ ਕੋਲ। ਬਾਕੀ ਇਹੋ ਜਿਹੀ ਗਾਵਾਂ ਦੀ ਫੈਟ ਵੀ ਚੰਗੀ ਹੁੰਦੀ ਹੈ। ਬਾਕੀ ਤਿਆਰ ਹੀ ਆ, ਛੇਤੀ ਸੂ ਪੈਣਾ ਇਹਨੇ, ਬਹੁਤਾ ਟਾਈਮ ਨਹੀਂ ਖੜਨਾ। ਤੇ ਠੀਕ ਹੈ ਜੀ, ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਹਾਂ ਵੀਰ ਜੀ, ਦੋ ਤਿੰਨ ਦਿਨ ਹੀ ਲਊਗੀ, ਤਿਆਰ ਹੀ ਹੈ। ਵੇਖ ਲਓ ਵੀਰ ਜੀ, ਮੈਂ ਤਾਂ ਨਾ ਪੰਤਾਲੀ ਹਜ਼ਾਰ ਕਰ ਦਈਏ,
ਨਹੀਂ ਜਾਇਜ਼ ਜਿਹਾ ਕਰੀਏ ਫਿਰ,
ਚਾਲੀ ਹਜ਼ਾਰ ਦੀ ਪਾ ਦਈਏ ਜੀ। ਤੁਸੀਂ ਕਰਾ ਲਓ ਮਾਨਤਾਨ ਵੀਰ ਜੀ,
ਦੋ ਹਜ਼ਾਰ ਛੱਡ ਦਈਏ ਚਾਲੀ ਚੋਂ ਵੀ।
ਛੱਡ ਦਿਓ ਵੀਰ ਜੀ, ਅਠੱਤੀ ਦੇ ਦਈਏ।
ਠੀਕ ਹੈ, ਅਠੱਤੀ ਹਜ਼ਾਰ ਦੀ ਦੇ ਦੋਗੇ।
ਠੀਕ ਹੈ ਵੀਰ ਜੀ, ਮਾਨਤਾਨ ਕਰ ਦਾਂਗੇ ਵੀਰ ਜੀ, ਜ਼ਰੂਰ ਵੀਰ ਜੀ।
ਮੌਕੇ ਤੇ ਹੋਰ ਮਾਨਤਾਨ ਕਰ ਦੋਗੇ? ਕੋ ਫੋਨ ਲਾਵੇ ਇੱਕ ਵਾਰੀ ਬਸ ਹਨਾ, ਮੋੜਿਓ ਨਾ ਕਿਸੇ ਨੂੰ, ਮਾਨਤਾਨ ਜਿਹੜਾ ਮੌਕੇ ਤੇ ਹੋ ਜਾਊਗਾ ਕਹਿੰਦੇ।
ਠੀਕ ਹੈ ਵੀਰ ਜੀ। ਹਾਂਜੀ, ਥਣ ਵੇਖੋ ਵੀਰ ਜੀ ਇਹਨੂੰ ਕਿੱਡਾ ਪਿਆਰਾ।
ਥਣ ਇੱਕ ਵਾਰੀ ਤੁਹਾਨੂੰ ਫੇਰ ਤੋਂ ਦਿਖਾ ਦਈਏ ਲਾਗੇ ਤੋਂ, ਆਹ ਦੇਖ ਸਕਦੇ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਤਾਜੀ ਸੂਈ ਆ ਵੀ। ਇਹਦੇ ਮਗਰ ਕੀ ਜੇ ਵੀਰ ਜੀ?
ਵੱਛੀ ਵੀਰ ਜੀ, ਜਰਸੀ ਵੇਖੋ।
ਇਹਦੇ ਮਗਰ ਜਰਸੀ ਵੱਛੀ ਜੇ, ਤੇ ਆਪ ਵੀ ਜਰਸੀ ਚ ਹੀ ਆ ਜਿਹੜੀ। ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਥਣ ਇਹਦੇ ਕੋਲ ਵੀ ਚੰਗਾ ਵਾ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਇਹਦਾ ਵੀਰ ਜੀ ਤੀਜਾ ਸੂਆ ਜੇ।
ਤੀਸਰਾ ਸੂਆ ਆ।
ਹਾਂਜੀ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ ਇਹਨੂੰ?
ਇਹਨੂੰ ਵੀਰ ਜੀ ਪਰਸੋਂ ਕੱਲ ਰਾਤ ਹੀ ਸੂਈ ਆ ਇਹ।
ਅੱਛਾ, ਕੱਲ ਰਾਤ।
ਅੱਜ ਦੀ ਰਾਤ ਹੀ ਲੰਘੀ, ਕੱਲ ਸੂਈ ਰਾਤ ਇਹ।
ਠੀਕ ਆ।
ਹਾਂਜੀ ਵੀਰ ਜੀ, ਕੱਲ ਹੀ ਸਾਫ਼ ਕੀਤੀ ਰਾਤੀ ਅਜੇ, ਅੱਜ ਜਿਹੜੀ ਰਾਤ ਲੰਘ ਕੇ ਗਈ ਉਦੋਂ ਸਾਫ਼ ਕੀਤੀ ਜੀ।
ਕਿੰਨੀਆਂ ਚਵਾਈਆਂ ਹੋ ਗਈਆਂ ਇਹਦੀਆਂ ਤੱਕ? ਤੇ ਹੁਣ ਤੱਕ ਵੀਰ ਜੀ ਫਿਰ ਚਵਾਈਆਂ ਕਿੰਨੀਆਂ ਹੋ ਗਈਆਂ ਇਹਦੀਆਂ?
ਇਹਦੀਆਂ ਵੀਰ ਜੀ ਤਿੰਨ ਚਵਾਈਆਂ ਹੋ ਗਈਆਂ ਜੇ,
ਤਿੰਨ ਚਵਾਈਆਂ ਹੋ ਗਈਆਂ ਤੇ ਚੌਥੀ ਹੋਣੀ ਆ ਅਜੇ ਹਨਾ।
ਚੌਥੀ ਹੋਣੀ ਜੇ ਹੁਣ।
ਠੀਕ ਆ। ਤੇ ਅਜੇ ਤਾਂ ਕਿੰਨਾ ਕੁ ਬੋਲਾ ਫਿਰ ਇਹਦੇ ਕੋਲ?
ਵੀਰ ਜੀ ਬੋਲਾ ਤੇ ਜੇ ਇਹਦੇ ਥੱਲੇ ਨੌ ਦਸ ਲੀਟਰ ਹੀ ਆ, ਤੇ ਦੁੱਧ ਭਰ ਦੂ ਉਹਦਾ ਪੰਦਰਾਂ ਸੋਲਾਂ ਲੀਟਰ।
ਅੱਛਾ, ਠੀਕ ਆ।
ਹਾਂਜੀ ਠੀਕ ਹੈ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਸਵੇਰੇ ਸਵੇਰ ਦਾ ਟਾਈਮ ਹੈ,
ਉਹ ਆ ਰਾਜੂ ਵੱਛੀ ਖੋਲ।
ਵੱਛੀ ਦੇ ਨਾਲ ਹੀ ਜਿਹੜਾ ਇਹ ਕਹਿੰਦੇ ਕਿ ਤੁਰਦੀ ਆ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ ਆ ਜਿਹੜੀ। ਬਾਕੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਆ।
ਮੋੜ ਮੋਚਾ ਮੋਚਾ ਮੋੜ ਜਾ ਮੋੜ ਜਾ। ਦੇਖਤੀ ਤੂੰ ਤੇ ਦੇਖ ਤੂੰ।
ਤੇ ਕਿੰਨਾ ਰੱਖਣੇ ਦਾ ਮੁੱਲ ਵੀਰ ਜੀ?
ਵੇਖ ਲਓ ਵੀਰ ਜੀ, ਬਾਜ਼ਾਰ ਤੇ ਬੜਾ ਗਰਮ ਜੇ, ਭਾਵੇਂ ਸੱਠ ਹਜ਼ਾਰ ਦੀ ਵੇਚ ਲਈਏ, ਪਰ ਆਪਾਂ ਦੇ ਮੁੱਲ ਪੰਜਾਹ ਹਜ਼ਾਰ ਕਰਦੇ ਆ।
ਠੀਕ ਆ। ਅੱਛਾ, ਤੇ ਵਿੱਚੋਂ ਕਰਦੀ ਕਿ ਮਾਨਤਾਨ ਛੱਡ ਦੋਗੇ ਦੋ ਹਜ਼ਾਰ ਵਿੱਚੋਂ?
ਤੇ ਗਾੜੀ ਮਾਨਤਾਨ ਕਰਾ ਲਓ ਤੁਸੀਂ, ਕਰਾ ਲਓ ਵੀਰ ਜੀ, ਕਰਾਉਣਾ ਛੱਡ ਦਾਂਗੇ ਵੀਰ ਜੀ।
ਠੀਕ ਆ। ਤੇ ਮੌਕੇ ਤੇ ਹੋਰ ਕਰ ਦੋਗੇ ਮਨ?
ਹਾਂਜੀ ਕਰ ਦਾਂਗੇ ਵੀਰ ਜੀ ਥੋੜਾ ਬਹੁਤਾ ਹੀ।
ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਤੇ ਮੜੀ ਧਾਰਾਂ ਮਰਾ ਦਈਏ ਜੀ, ਬਹੁਤ ਬੰਬੀ ਵਾਂਗੂ ਆਉਂਦੀ।
ਚਲੋ ਦਿਖਾ ਦਿਓ ਫਿਰ।
ਲਿਆਓ ਰਾਜੂ ਵੱਛੀ ਇੱਧਰ, ਵੱਛੀ ਲਿਆਓ ਪੁੱਤ।
ਠੀਕ ਆ। ਚਵਾ ਜਿਹੜਾ ਕਹਿੰਦੇ ਕਿ ਇੱਕ ਵਾਰੀ ਦਿਖਾ ਦਈਏ। ਆਹ ਦੇਖ ਸਕਦੇ ਜੇ, ਅਜੇ ਬੋਲਾ ਹੀ ਆ ਇਹਦਾ ਵੀ।
ਕੋਈ ਭੂਰ ਛੱਟਾ ਨਹੀਂ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਵਾਰੀ ਥਣ ਇਹਦੇ ਦਿਖਾ ਦਈਏ ਇਸ ਤਰ੍ਹਾਂ ਚੰਗੀ ਤਰ੍ਹਾਂ। ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਝ ਨਹੀਂ। ਬਾਕੀ ਜੀ ਆਹ ਦੇਖ ਸਕਦੇ ਬਿਲਕੁਲ ਪੀਲਾ ਬੋਲਾ ਆ ਜਿਹੜਾ ਜੀ। ਚਲੋ ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦੇ। ਖੜਨੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ, ਸਾਡੀ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਨਾ ਕੋਈ ਦੁੱਧ ਦੀ, ਨਾ ਕੋਈ ਥਣਾਂ ਦੀ, ਨਾ ਕੁਝ। ਉਹ ਤੁਸੀਂ ਆਪ ਆਪਣਾ ਵੇਖ ਕੇ ਖੜਨਾ।